ਬੀਤੇ ਦਿਨੀ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਗਏ ਸਹਾਇਕ ਥਾਣੇਦਾਰ ਸੁਖਵਿੰਦਰਪਾਲ ਸਿੰਘ ਦੀ ਮੌਤ ਦੇ ਮਾਮਲੇ ਦੇ ਵਿੱਚ ਮੁੱਲੇਪੁਰ ਪੁਲਿਸ ਦੇ ਵੱਲੋਂ ਜੀਆਰਪੀ ਥਾਣਾ ਸਰਹੰਦ ਦੇ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਦੇ ਵਿਰੁੱਧ ਆਈਪੀਸੀ ਦੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤੇ ਜਾਣ ਦਾ ਸਮਾਚਾਰ ਮਿਲਿਆ ਹੈ। ਪ੍ਰਾਪਤ ਹੋਈ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਦੀ ਪਤਨੀ ਹਰਚੈਨ ਕੌਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਦੱਸਿਆ ਕਿ ਉਸਦੇ ਪਤੀ ਸਹਾਇਕ ਥਾਣੇਦਾਰ ਸੁਖਵਿੰਦਰ ਪਾਲ ਸਿੰਘ ਆਪਣੇ ਕਿੱਤੇ ਪ੍ਰਤੀ ਬਹੁਤ ਹੀ ਇਮਾਨਦਾਰ ਸਨ, ਜਿਨ੍ਹਾਂ ਦੀ ਡਿਊਟੀ ਜੀਆਰਪੀ ਥਾਣਾ ਸਰਹੰਦ ਵਿਖੇ ਲੱਗੀ ਹੋਈ ਸੀ ਅਤੇ ਉਸਦੇ ਪਤੀ ਨੇ ਉਸ ਨੂੰ ਦੱਸਿਆ ਸੀ ਕਿ ਜੀਆਰਪੀ ਥਾਣਾ ਸਰਹੰਦ ਦਾ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਮੈਨੂੰ ਰਿਸ਼ਵਤ ਲੈਣ ਦੇ ਲਈ ਕਾਫੀ ਮਜਬੂਰ ਕਰ ਰਹੇ ਹਨ ਅਤੇ ਕਾਫੀ ਮਾੜਾ ਚੰਗਾ ਹੀ ਬੋਲਦੇ ਹਨ, ਜਿਨ੍ਹਾਂ ਨੇ ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਦਿੱਤਾ ਹੈ, ਜਿਸ ਦੇ ਲਈ ਉਸ ਦਾ ਮਨ ਕਰਦਾ ਹੈ ਕਿ ਉਹ ਆਤਮ ਹੱਤਿਆ ਹੀ ਕਰ ਲਵੇ। ਸ਼ਿਕਾਇਤਕਰਤਾ ਨੇ ਇਹ ਵੀ ਦੱਸਿਆ ਕਿ ਉਸ ਦਾ ਪਤੀ ਸੁਖਵਿੰਦਰਪਾਲ ਸਿੰਘ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਤੇ ਰਾਤ ਨੂੰ ਗਿਆਰਾਂ ਵਜੇ ਦੇ ਕਰੀਬ ਉਸ ਦੇ ਪਤੀ ਨੇ ਉਕਤ ਵਿਅਕਤੀ ਤੋਂ ਤੰਗ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਉਧਰ ਮਾਮਲੇ ਜਾਂਚ ਕਰ ਰਹੇ ਥਾਣਾ ਮੁੱਲੇਪੁਰ ਦੇ ਸਹਾਇਕ ਥਾਣੇਦਾਰ ਪ੍ਰਿਥਵੀ ਰਾਜ ਸਿੰਘ ਨੇ ਦੱਸਿਆ ਕਿ ਮ੍ਰਿਤਕ ਥਾਣੇਦਾਰ ਸੁਖਵਿੰਦਰਪਾਲ ਸਿੰਘ ਦੀ ਲਾਸ਼ ਹਰਿਆਣਾ ਦੇ ਫਤਿਹਾਬਾਦ ਇਲਾਕੇ ਤੋਂ ਬਰਾਮਦ ਹੋਈ ਹੈ, ਜਿਸ ਵੱਲੋਂ ਲਿਖਿਆ ਗਿਆ ਸੁਸਾਈਡ ਨੋਟ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਦੇ ਵਿਰੁੱਧ ਮੁਕੱਦਮਾ ਦਰਜ ਕਰਕੇ ਦੋਵਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਦੇ ਦੌਰਾਨ ਪਿੰਡ ਦੇ ਸਰਪੰਚ ਜਗਦੀਪ ਸਿੰਘ ਨੇ ਇਹ ਮੰਗ ਕੀਤੀ ਹੈ ਕਿ ਸੁਖਵਿੰਦਰਪਾਲ ਸਿੰਘ ਜਿਹੇ ਇਮਾਨਦਾਰ ਵਿਅਕਤੀ ਨੂੰ ਮਰਨ ਦੇ ਲਈ ਮਜਬੂਰ ਕਰਨ ਵਾਲਿਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਮ੍ਰਿਤਕ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਇਹਦੇ 'ਚ ਨਾ ਐਫ ਆਈ ਆਰ ਦਰਜ ਹੋਈ ਆ ਅਠਾਸੀ ਨੰਬਰ, ਅਹ ਅੱਜ ਕੱਲ ਦੀ ਤਰੀਕ 'ਚ ਤੇਰਾਂ ਬਾਰਾਂ ਦੋ ਹਜ਼ਾਰ ਤੇਈ ਤੇ ਇਹ ਦੋ ਬੰਦੇ ਦੇ ਖਿਲਾਫ ਹੋਈ ਆ।
ਹਾਂਜੀ।
ਇੱਕ ਸੱਚੋ ਸੱਚੋ ਗੁਰਦਰਸ਼ਨ ਸਿੰਘ ਤੇ ਜੀਆਰਪੀ ਥਾਣੇ ਜਿਹੜੇ ਸਰਹੰਦ ਲੱਗੇ ਹੋਏ ਨੇ ਸੱਚੋ ਸਾਹਿਬ ਨੇ, ਤੇ ਉਹਨਾਂ ਦੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ, ਜੋ ਕਿ ਅਹ, ਉੱਥੇ ਸੁਖਵਿੰਦਰਪਾਲ ਸਿੰਘ ਏਐਸਆਈ ਲੱਗਿਆ ਹੋਇਆ ਸੀ ਜੀਆਰਪੀ ਥਾਣੇ 'ਚ, ਉਹਨਾਂ ਨੂੰ ਤੰਗ ਕਰਨ ਦਾ ਦੋਸ਼ ਹੈ।
ਜੀ। ਹਾਂਜੀ। ਹਾਂਜੀ।
ਤੇ ਇਹਨਾਂ ਦੇ ਵਾਈਫ ਜਿਹੜੀ ਅਹ, ਆਪਣੇ ਸੁਖਵਿੰਦਰਪਾਲ ਸਿੰਘ ਦੀ ਨੇ ਅਹ, ਹਰਚੈਨ ਕੌਰ, ਇਹਨਾਂ ਦੇ ਬਿਆਨਾਂ ਤੇ ਤਿੰਨ ਸੌ ਛੇ ਆਈਪੀਸੀ ਦੀ ਐਫ ਆਈ ਆਰ ਦਰਜ ਹੋਈ ਹੈ।
ਹਾਂਜੀ। ਪਹਿਲਾਂ ਕਿਹੜੀ ਲੱਗੀ ਸੀ, ਹੁਣ ਵਾਧਾ ਕੀਤਾ ਗਿਆ ਜੀ?
ਨਹੀਂ ਨਹੀਂ ਪਹਿਲਾਂ ਜਿਹੜਾ ਪਹਿਲਾਂ ਇਹਨਾਂ ਦੀ ਡੈੱਡ ਬਾਡੀ ਨਹੀਂ ਮਿਲੀ ਸੀ, ਜਿਸ ਕਰਕੇ ਇਹਨਾਂ ਦਾ ਮਿਸਿੰਗ ਲਿਖੀ ਹੋਈ ਸੀ।
ਹਾਂਜੀ। ਜੀ।
ਉਹ ਡੈੱਡ ਬਾਡੀ ਇਹਨਾਂ ਦੀ ਕੱਲ ਮਿਲ ਗਈ ਆ ਹਰਿਆਣੇ ਚੋਂ, ਜਿਸ ਕਰਕੇ ਉਹ ਐਫ ਆਈ ਆਰ ਇਹਨਾਂ ਤੇ ਦਰਜ ਹੋਈ।
ਹਾਂਜੀ। ਜੀ। ਹੁਣ ਕਿਹੜੇ ਕਿਹੜੇ ਧਾਰਾਵਾਂ ਲਾਈਆਂ ਗਈਆਂ ਜੀ?
ਧਾਰਾ ਇਹਦੇ 'ਚ ਤਿੰਨ ਸੌ ਛੇ ਤੇ ਚੌਂਤੀ ਆਈਪੀਸੀ, ਦੋ ਧਾਰਾਵਾਂ ਲੱਗੀਆਂ ਨੇ ਜਿਹੜੀ ਬਣਦੀਆਂ ਨੇ, ਤੇ ਇਹਨਾਂ ਦੀ ਜਿਹੜੀ ਅਜੇ ਗ੍ਰਿਫਤਾਰੀ ਬਾਕੀ ਹੈ ਤੇ ਇਹਨਾਂ ਨੂੰ ਜਲਦੀ ਇਹ ਗ੍ਰਿਫਤਾਰ ਕਰਕੇ ਜਿਹੜਾ ਕੇਸ ਨੂੰ ਨਿਪਟਾਰਾ ਕੀਤਾ ਜਾਵੇਗਾ।
ਹਾਂਜੀ। ਹਾਂਜੀ।
ਕੀ ਸੀ ਪੂਰਾ ਮਾਮਲਾ, ਕੀ ਸੀਗਾ, ਕਿੱਦਾਂ ਹੋਇਆ ਇਹ ਸਾਰਾ ਕੁਝ?
ਇਹ ਡਿਊਟੀ ਤੇ ਸੀ, ਆਪਣੇ ਸੁਖਵਿੰਦਰਪਾਲ ਸਿੰਘ ਡਿਊਟੀ ਤੇ ਸੀ। ਇਹਨਾਂ ਨੂੰ ਇਹ ਕਹਿੰਦੇ ਨੇ ਕਿ ਮਿਸਲਾਂ ਵਗੈਰਾ ਮੈਨੂੰ ਇਸ ਤਰ੍ਹਾਂ ਦਿੱਤੀਆਂ ਹੋਈਆਂ ਸੀ, ਅਹ ਜਿਹੜਾ ਉਹ ਮਤਲਬ ਉਸ ਚੀਜ਼ ਦੀ ਇਨਵੈਸਟੀਗੇਸ਼ਨ ਨਹੀਂ ਕਰ ਪਾ ਰਹੇ ਸੀ ਤੇ ਉਹਨੂੰ ਮਾੜਾ ਚੰਗਾ ਬੋਲਦੇ ਸੀ, ਜਿਸ ਕਰਕੇ ਉਹਨਾਂ ਨੇ ਅਹ ਨਹਿਰ 'ਚ ਛਾਲ ਮਾਰ ਦਿੱਤੀ ਸੀ।
ਤੇ ਹਾਂ ਜੀ ਹਾਂ, ਸੁਸਾਈਡ ਨੋਟ ਮਿਲਿਆ, ਜਿਹਦੇ ਵਿੱਚ ਉਹਨਾਂ ਐਸਐਚਓ ਸਾਹਿਬ ਦਾ ਅਹ, ਨਾਂ ਲਿਖਿਆ ਹੋਇਆ, ਗੁਰਦਰਸ਼ਨ ਸਿੰਘ ਦਾ ਤੇ ਮੁਨਸ਼ੀ ਗੁਰਵਿੰਦਰ ਸਿੰਘ, ਇਹ ਜਿਹੜਾ ਜੀਆਰਪੀ ਥਾਣੇ ਲੱਗੇ ਹੋਏ ਸੀ ਸਰਹੰਦ ਦੇ ਵਿੱਚ।
ਸੁਸਾਈਡ ਨੋਟ ਵੀ ਮਿਲਿਆ ਕੋਈ?
ਤੇ ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਪੋਸਟਮਾਰਟਮ ਇਹਦਾ ਹੋ ਰਿਹਾ ਤਾਂ ਅਜੇ ਸੰਸਕਾਰ ਹੋਣਾ ਇਹਨਾਂ ਦਾ ਸਰ ਪੋਸਟਮਾਰਟਮ ਤੋਂ ਬਾਅਦ।
ਜੀਆਰਪੀ 'ਚ ਬਤੌਰ ਏਐਸਆਈ ਤੈਨਾਤ ਸੀਗੇ। ਉਹ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁੱਖ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਤੋਂ ਦੁਖੀ ਹੋ ਕੇ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ, ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਤਾਂ ਜੋ ਸਾਡੇ ਭਰਾ ਨੂੰ, ਸਰਦਾਰ ਸੁਖਵਿੰਦਰਪਾਲ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।
ਕਿਵੇਂ ਹੋਈ, ਕਿੱਥੇ ਇੰਸੀਡੈਂਟ ਕਿਵੇਂ ਵਾਪਰਿਆ ਜੀ, ਕਿੱਥੇ ਨਹਿਰ 'ਚ?
ਇਹ ਤਾਂ ਹੁਣ ਨਹਿਰ ਤੋਂ ਉਹਦੀ ਗੱਡੀ ਬਰਾਮਦ ਹੋਈ, ਵਿੱਚੋਂ ਸੁਸਾਈਡ ਨੋਟ ਸੀਗਾ। ਸੁਸਾਈਡ ਨੋਟ ਮੈਂ ਪੜ੍ਹਿਆ, ਉਹਦੇ ਉੱਪਰ ਉਹਨਾਂ ਸਾਫ਼ ਲਿਖਿਆ ਹੋਇਆ ਵੀ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁਨਸ਼ੀ ਗੁਰਿੰਦਰ ਸਿੰਘ ਢੀਂਡਸਾ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ, ਮੈਂ ਉਹਨਾਂ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰ ਰਿਹਾ, ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਬੋਡੀ ਕਿੱਥੋਂ ਮਿਲੀ?
ਬੋਡੀ ਤਾਂ ਫਤਿਹਾਬਾਦ ਜਾ ਕੇ ਹਰਿਆਣੇ ਤੋਂ ਮਿਲੀ ਹੈ ਜੀ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਤੇ ਪਾਰਸ ਗੌਤਮ ਦੀ ਵਿਸ਼ੇਸ਼ ਰਿਪੋਰਟ।